ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵਾਲੀਆਂ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ। ਸਪੈਸ਼ਲ ਗਰਮੀਆਂ ਲਈ ਕਲੈਕਸ਼ਨਾਂ ਲੈ ਕੇ ਆਈ ਹਾਂ, ਰੰਗ ਇੱਕ ਤੋਂ ਇੱਕ ਨੇ, ਡਿਜ਼ਾਈਨ ਬਹੁਤ ਪਿਆਰੇ ਨੇ। ਫਸਟ ਕਲੈਕਸ਼ਨ ਜਿਹੜੀ ਆਈ ਹੈ, ਇਹ ਕਲੈਕਸ਼ਨਾਂ ਥੋੜ੍ਹੇ ਜਿਹੇ ਰੰਗ ਐਡ ਹੋ ਰਹੇ ਨੇ ਇਹਦੇ ਵਿੱਚ। ਸ਼ਰਟ ਜਿਹੜੀ ਹੈ ਪਿਓਰ ਕੋਟਾ ਚੈੱਕ ਦੀ ਮਿਲੇਗੀ ਢਾਈ ਮੀਟਰ ਦੀ, ਤੇ ਸਾਰੀ ਸ਼ਰਟ ਤੇ ਫਰੰਟ ਬੈਕ ਪੂਰੀ ਢਾਈ ਮੀਟਰ ਤੇ ਤੁਹਾਨੂੰ ਐਮਬ੍ਰੋਇਡਰੀ ਮਿਲੇਗੀ। ਬਾਟਮ ਜਿਹੜਾ ਉਹ ਪਲਾਜ਼ੋ ਸਟਾਈਲ ਦਾ ਮਿਲੇਗਾ ਚਿਕਨਕਾਰੀ ਦਾ। ਬਾਟਮ ਤੇ ਵੀ ਕੱਟ ਵਰਕ ਹੈ ਤੇ ਨਾਲ ਐਮਬ੍ਰੋਇਡਰੀ ਹੈ। ਦੁਪੱਟਾ ਆਲ ਓਵਰ ਮਿਲੇਗਾ ਕੋਟਾ ਚੈੱਕ ਦਾ ਤੇ ਐਮਬ੍ਰੋਇਡਰੀ ਪੂਰੇ ਦੁਪੱਟੇ ਤੇ ਵੀ ਤੁਹਾਨੂੰ ਐਮਬ੍ਰੋਇਡਰੀ ਮਿਲੇਗੀ। ਰੇਟ ਇਹਦਾ ਅੱਠ ਸੌ ਚਾਲੀ ਰੁਪਏ ਹੈ। ਸ਼ਿਪਿੰਗ ਚਾਰਜਸ ਜਿਹੜੇ ਆ ਬਿਲਕੁਲ ਫ੍ਰੀ ਨੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਹਾਡੇ ਘਰ ਤੱਕ all over India shipping charges ਬਿਲਕੁਲ ਫ੍ਰੀ ਨੇ। ਸ਼ਰਟ ਜਿਹੜੀ ਆਏਗੀ ਇਹਨਾਂ ਸੂਟਾਂ ਵਿੱਚ ਆਲ ਓਵਰ ਪਿਓਰ ਕੈਮਰਿਕ ਕਾਟਨ ਦੀ ਆਏਗੀ ਤੇ ਨਾਲ ਸ਼ਰਟ ਤੇ ਹੋਇਆ ਡਿਜੀਟਲ ਪ੍ਰਿੰਟ, ਢਾਈ ਮੀਟਰ ਦੀ ਲੈਂਥ ਹੈ। ਦੁਪੱਟਾ ਆਏਗਾ ਕੋਟਾ ਡੋਰੀਆ ਦਾ, ਗੋਟਾ ਪੱਟੀ ਵਰਕ ਹੋਇਆ ਹੈ, ਪੈਚ ਵਰਕ ਹੋਇਆ ਹੈ ਤੇ ਫੋਰ ਸਾਈਡਡ ਤੇ ਲੈਸ ਲੱਗੀ ਹੈ। ਬਾਟਮ ਜਿਹੜਾ ਢਾਈ ਮੀਟਰ ਦਾ ਕੈਮਰਿਕ ਕਾਟਨ ਦਾ ਪਲੇਨ ਆਏਗਾ। ਰੇਟ ਇਹਦਾ ਜਿਹੜਾ ਹੈ ਨੌ ਸੌ ਨੱਬੇ ਰੁਪਏ ਆ। ਸ਼ਿਪਿੰਗ ਚਾਰਜਸ ਇਹਨਾਂ ਤੇ ਵੀ ਫ੍ਰੀ ਨੇ। ਪਾਰਟੀ ਵੇਅਰ ਕਲੈਕਸ਼ਨਾਂ ਘੱਟ ਰੇਟ ਵਿੱਚ ਢਾਈ ਮੀਟਰ ਦਾ ਕਰੇਪ ਦਾ ਜਿਹੜਾ ਸਿਲਕ ਐਮਬ੍ਰੋਇਡਰੀ ਵਾਲਾ ਤੁਹਾਨੂੰ ਸੂਟ ਮਿਲੇਗਾ। ਇਹ ਸੂਟ ਤੁਹਾਨੂੰ ਮਿਲ ਜੇਗਾ ਸੱਤ ਸੌ ਚਾਲੀਆਂ ਦੇ ਵਿੱਚ। ਦੁਪੱਟਾ ਔਰਗੈਂਜ਼ਾ ਦਾ, ਬਾਟਮ ਕਰੇਪ ਸਿਲਕ ਦਾ। ਇਹਨਾਂ ਵਿੱਚ ਸੂਟਾਂ ਦੇ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਆ। ਇਹਨਾਂ ਬਾਰੇ ਵਿੱਚ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ ਹੈ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਆਫਰਾਂ ਵਾਲੀਆਂ ਕਲੈਕਸ਼ਨਾਂ ਵੀ ਕਾਫੀ ਆਈਆਂ ਨੇ। ਬਾਈ ਵਨ ਗੈਟ ਵਨ ਵਿੱਚ ਤੁਹਾਨੂੰ ਅੱਠ ਸੌ ਨੱਬੇ ਰੁਪਿਆਂ ਦੇ ਵਿੱਚ ਦਸ ਮੀਟਰ ਦਾ total fabric cambric cotton digital print ਦੇ ਨਾਲ ਮਿਲ ਜੇਗਾ। ਰੇਟ ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਏ ਆ। ਦੋ ਸੂਟ ਤੁਹਾਨੂੰ ਮਿਲ ਜਾਣਗੇ, ਟੋਟਲ ਤੁਹਾਨੂੰ ਦਸ ਮੀਟਰ ਫੈਬਰਿਕ ਮਿਲੇਗਾ। ਪੰਜ ਸੌ ਨੱਬਿਆਂ ਦੇ ਵਿੱਚ ਦੋ ਸੂਟ ਮਿਲ ਜਾਣਗੇ ਇਹ ਵਾਲੇ। ਇੰਡੋ ਕਾਟਨ ਤੁਹਾਨੂੰ ਮਿਲੇਗਾ ਸ਼ਰਟ ਦਾ ਫੈਬਰਿਕ ਤੇ ਇੰਡੋ ਕਾਟਨ ਦਾ ਬਾਟਮ ਢਾਈ ਮੀਟਰ ਢਾਈ ਮੀਟਰ, ਟੋਟਲ ਦਸ ਮੀਟਰ ਕੱਪੜਾ ਤੁਹਾਨੂੰ ਪੰਜ ਸੌ ਨੱਬਿਆਂ ਦੇ ਵਿੱਚ ਮਿਲ ਜੇਗਾ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਇਹਨਾਂ ਕਲੈਕਸ਼ਨਾਂ ਤੇ ਵੀ। ਇਹਨਾਂ ਵਿੱਚ ਢਾਈ ਮੀਟਰ ਦੀ ਲੈਂਥ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ। ਦੋ ਸੂਟ ਤੁਹਾਨੂੰ ਮਿਲ ਜਾਣਗੇ, ਟੋਟਲ ਦਸ ਮੀਟਰ ਦਾ ਕੱਪੜਾ ਪੰਜ ਸੌ ਨੱਬਿਆਂ ਦੇ ਵਿੱਚ। ਗਰਮੀਆਂ 'ਚ ਪਾਉਣ ਲਈ ਬਹੁਤ ਵਧੀਆ ਹੈ। ਰੰਗ ਬੜੇ ਸੋਹਣੇ ਨੇ ਤੇ ਸਾਰੇ ਹੀ ਰੰਗ ਜਿਹੜੇ ਬੜੇ ਸੋਹਣੇ ਤੇ ਸੁਪੀਰੀਅਰ ਕਲਰਾਂ ਆਏ ਨੇ। ਬਾਕੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero add ਕੀਤਾ ਆ।
ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ, ਬਾਈ ਕਰਨਾ ਜਾਂ ਕੋਈ ਡਿਟੇਲ ਜਾਣਨੀ ਹੈ। ਵੈਸੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਡਿਟੇਲ ਮੋਸਟਲੀ ਇੱਥੇ ਦੱਸ ਦਿਆਂ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੂਟ ਆਲ ਓਵਰ ਮਿਲੇਗਾ ਜੀ, ਵੱਡੇ ਬਾਰ ਦੇ ਨਾਲ, ਰਿਓਨ ਦਾ ਡਿਜੀਟਲ ਪ੍ਰਿੰਟ ਹੈ। ਕੱਪੜਾ ਵੈਸੇ ਪੌਣੇ ਚਾਰ ਮੀਟਰ ਦਾ ਹੈ, ਪਰ ਬਾਰ ਵੱਡਾ ਆਏਗਾ, ਇਸ ਲਈ ਤੁਹਾਨੂੰ ਜਿਹੜਾ ਖੁੱਲ੍ਹਾ ਡੁੱਲਾ ਸੂਟ ਬਣ ਜਾਏਗਾ। ਦੁਪੱਟਾ ਮਸਲੀਨ ਕਾਟਨ ਦਾ ਆਏਗਾ ਤੇ ਨਾਲ ਲੱਗੀ ਫੋਰ ਸਾਈਡ ਤੇ ਵਾਈਟ ਕਲਰ ਦੀ ਲੈਸ। ਛੇ ਸੌ ਚਾਲੀ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਆਣਗੇ ਜੀ ਤੀਹ ਤੇ ਸਾਰੇ ਰੰਗ ਅਵੇਲੇਬਲ ਨੇ। ਤੀਹ ਰੰਗਾਂ ਦੇ ਵਿੱਚ ਬਹੁਤ ਹੀ ਪਿਆਰੇ ਮਸਲੀਨ ਦੇ ਦੁਪੱਟੇ ਦੇ ਨਾਲ ਰਿਓਨ ਦਾ ਆਲ ਓਵਰ ਪ੍ਰਿੰਟਡ ਸੂਟ ਆਏਗਾ ਤੇ ਰੰਗ ਜਿਵੇਂ ਕਿ ਕਿਹਾ ਬਹੁਤ ਪਿਆਰੇ ਸੋਹਣੇ ਨੇ। ਤੁਸੀਂ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਬਾਕੀ ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਵਾਲੇ, ਕਿਵੇਂ ਦੇ ਰੰਗਾਂ ਵਿੱਚ, ਚਾਹੇ ਉਹ ਗਰਮੀਆਂ ਲਈ ਸਪੈਸ਼ਲ ਨੇ, ਚਾਹੇ ਉਹ ਵੈਡਿੰਗਸ ਲਈ, ਫੰਕਸ਼ਨਾਂ ਲਈ, ਕਿਵੇਂ ਦੇ ਉਹ ਟਰੈਂਡ ਕਰ ਰਹੇ ਨੇ। ਮੈਂ ਹਮੇਸ਼ਾ ਇੱਥੇ ਜਿਹੜੇ ਕਿ ਬਹੁਤ ਹੀ ਪਿਆਰੇ ਪਿਆਰੇ ਨਵੇਂ ਨਵੇਂ ਸੂਟ ਆਉਂਦੇ ਨੇ, ਕੋਸ਼ਿਸ਼ ਕਰਦੀ ਹਾਂ ਕਿ ਉਹੀ ਲੈ ਕੇ ਆਵਾਂ। ਬਾਕੀ ਤੁਸੀਂ ਨੰਬਰ ਮੈਂ ਆਪਣਾ ਦਿੱਤਾ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਬਾਰੇ ਤੁਸੀਂ ਕੁਛ ਵੀ ਜਾਣਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਹਾਂ, ਜੇਕਰ ਥੋੜ੍ਹਾ ਜਿਹਾ ਡਿਲੇ ਹੋ ਜਾਏ ਤਾਂ don't worry, reply ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਿੰਨੀ ਜਲਦੀ ਹੋ ਸਕੇ ਚੱਲ ਜਾਏ। ਅਗਰ ਨਹੀਂ ਮੈਸੇਜ ਆਇਆ ਤਾਂ ਅਗੇਨ ਮੈਨੂੰ ਤੁਸੀਂ ਇੱਕ ਮੈਸੇਜ ਕਰ ਦੇਣਾ। ਪਾਰਟੀ ਵੇਅਰ ਸੂਟ ਹੈ, ਔਰਗੈਂਜ਼ਾ ਦਾ ਫੈਬਰਿਕ ਆਏਗਾ, ਉਪਾੜਾ ਸਿਲਕ ਦਾ ਬਾਟਮ, ਉਨੱਤੀ ਸੌ ਰੁਪਏ ਦਾ ਰੇਟ ਹੈ। ਸ਼ਰਟ ਤੇ ਦੁਪੱਟਾ ਇਹਦੇ ਵਿੱਚ ਤੁਹਾਨੂੰ ਔਰਗੈਂਜ਼ਾ ਦਾ ਮਿਲੇਗਾ। Twenty nine hundred free shipping charges, all over India ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਵੀ ਰੇਟ ਇੱਥੇ ਦੱਸਾਂਗੀ ਫਾਈਨਲ ਉਹੀ ਰੇਟ ਹੈ। ਦੁਪੱਟਾ ਬਹੁਤ ਪਿਆਰਾ ਇਹਦੇ ਨਾਲ, ਸੌਫਟ ਔਰਗੈਂਜ਼ਾ ਦਾ ਐਮਬ੍ਰੋਇਡਰਡ ਹੈਂਡਵਰਕ ਨਾਲ, ਬਾਟਮ ਮਸਲੀਨ ਦਾ, ਦੁਪੱਟਾ ਫੁੱਲ ਪਿਓਰ ਦਾ ਆਏਗਾ ਇਹਦੇ ਨਾਲ। ਰੇਟ ਇਹਦਾ ਸਤਾਰਾਂ ਸੌ ਤੀਹ ਰੁਪਏ ਆ। ਰੰਗ ਇਹਦੇ ਵਿੱਚ ਜਿਹੜੇ ਆਣਗੇ ਉਹ ਪੰਜ ਨੇ। ਬਹੁਤ ਸੋਹਣੇ ਰੰਗ ਨੇ, ਡਿਜ਼ਾਈਨ ਬੜੇ ਪਿਆਰੇ ਨੇ, ਬਿਲਕੁਲ ਹੀ ਵੱਖਰੇ ਜਿਹੇ ਰੰਗਾਂ ਵਿੱਚ ਆਏ ਨੇ। ਚਾਰ ਰੰਗਾਂ ਵਿੱਚ ਔਰਗੈਂਜ਼ਾ ਦਾ ਸੂਟ ਹੈ, ਬਾਟਮ ਸ਼ੈਂਟੂਨ ਦਾ, ਦੁਪੱਟਾ ਫੁੱਲ ਪਿਓਰ ਦਾ, ਚੌਦਾਂ ਸੌ ਰੁਪਏ ਦਾ ਰੇਟ ਹੈ। ਸੂਟ ਸਾਰੇ ਅਵੇਲੇਬਲ ਨੇ, ਤੁਸੀਂ ਬਾਏ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਪੰਜ ਮੀਟਰ ਦਾ ਮਸਲੀਨ ਦਾ ਬਹੁਤ ਹੀ ਪਿਆਰਾ ਕਾਰਨਰ ਤੇ ਘੇਰੇ ਤੇ ਐਮਬ੍ਰੋਇਡਰੀ ਹੈ, ਅੱਠ ਸੌ ਤੀਹ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਆਣਗੇ ਉਹ ਚਾਰ ਨੇ।
ਹਮੇਸ਼ਾ ਟ੍ਰੈਂਡ ਵਿੱਚ ਰਹਿੰਦੇ ਨੇ ਇਹ ਵਾਲੇ ਸੂਟ। ਇਹ ਤੁਹਾਨੂੰ ਮਿਲੇਗਾ ਪਿਓਰ ਵਿਸਕੋਸ ਸਿਲਕ ਦੇ ਵਿੱਚ, ਬਹੁਤ ਜ਼ਿਆਦਾ soft quality, top and bottom the collection ਹੈ। ਹਜ਼ਾਰ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਰੰਗ ਇਹਦੇ ਵਿੱਚ ਪੰਜ ਨੇ। ਇਹ ਵਾਲਾ ਬਾਟਮ ਆਏਗਾ। ਬਹੁਤ ਹੀ ਪਿਆਰਾ ਮਸਲੀਨ ਦੇ ਵਿੱਚ, ਮਸਲੀਨ ਲਾਈਨ ਸ਼ਿਮਰ ਦੇ ਵਿੱਚ ਆਲ ਓਵਰ ਸੂਟ ਆਏਗਾ। ਬਾਟਮ ਤੇ ਵੀ ਐਮਬ੍ਰੋਇਡਰੀ, ਤੁਸੀਂ ਚਾਹੇ ਸਲੀਵਸ ਤੇ ਬਣਾ ਲਓ ਜਾਂ ਬਾਟਮ ਤੇ। ਦੁਪੱਟਾ ਔਰਗੈਂਜ਼ਾ ਦਾ ਡਬਲ ਡਾਈ ਵਾਲਾ, ਲੈਸ ਲੱਗੀ ਹੈ। ਇੱਕ ਹਜ਼ਾਰ ਵੀਹ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜਾ ਹੈ ਕਿ ਦਿੱਲੀ, ਪੰਜਾਬ, ਹਰਿਆਣਾ, ਰਾਜਸਥਾਨ ਤੇ ਯੂਪੀ ਵਿੱਚ ਫ੍ਰੀ ਹੈ। ਇਸ ਤੋਂ ਬਾਹਰ ਕਿਤੇ ਵੀ ਹੋਰ ਆਰਡਰ ਕਰੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਨਹੀਂ, ਬਟ ਥੋੜ੍ਹੇ ਜਿਹੇ ਐਕਸਟਰਾ ਸ਼ਿਪਿੰਗ ਚਾਰਜਸ ਦੇਣੇ ਪੈਣਗੇ। ਵਿਆਹਾਂ ਸ਼ਾਦੀਆਂ ਲਈ ਇਹ ਸੂਟ ਹੈ, ਬਹੁਤ ਪਿਆਰਾ ਸੂਟ ਹੈ ਵੀ। ਬਾਕੀ ਸੂਟਾਂ ਦੇ ਬਾਰੇ ਵਿੱਚ ਕੁਝ ਵੀ ਤੁਸੀਂ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਦੇਣਾ। ਔਰਗੈਂਜ਼ਾ ਦਾ ਵਿਸਕੋਸ ਵਿੱਚ ਹੈਂਡ ਵਰਕ ਵਾਲਾ, ਬਾਟਮ ਸਿਲਕ ਦਾ, ਦੁਪੱਟਾ ਹਾਫ ਪਿਓਰ ਦਾ, ਚੌਦਾਂ ਸੌ ਨੱਬੇ ਰੁਪਏ ਰੇਟ ਹੈ। ਰੰਗ ਇਹਦੇ ਵਿੱਚ ਚਾਰ ਆਏ ਨੇ। ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਸੂਟ ਐਡ ਕੀਤੇ ਨੇ, ਜੋ ਵੀ ਕਲੈਕਸ਼ਨ ਐਡ ਕੀਤੀਆਂ ਨੇ, ਸਾਰੀਆਂ ਅਵੇਲੇਬਲ ਨੇ। ਜੇਕਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਅਤੇ ਜੇਕਰ ਤੁਸੀਂ ਸਟੇ ਆਪਣਾ ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਇਆ ਕਰੇਗਾ। ਅਤੇ ਜੇਕਰ ਤੁਸੀਂ ਵੀ ਰੀਸੈਲਿੰਗ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਗਰੁੱਪ ਵਿੱਚ ਐਡ ਕਰ ਲਵਾਂਗੀ, ਫਿਰ ਤੁਹਾਨੂੰ ਉੱਥੇ ਜਿਹੜੀਆਂ ਡੇਲੀ ਦੀਆਂ ਅਪਡੇਟਸ ਉਹ ਆ ਜਾਇਆ ਕਰਨਗੀਆਂ। ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਇਹ ਜਿਹੜੀਆਂ ਕਲੈਕਸ਼ਨਾਂ ਨੇ ਚਾਰ ਸੌ ਅੱਸੀ ਰੁਪਈਆਂ ਦੇ ਨੇ, ਕਾਟਨ ਦੀਆਂ ਕਲੈਕਸ਼ਨਾਂ ਨੇ, ਇਹਨਾਂ ਵਿੱਚ ਰੰਗ ਕਾਫੀ ਅਵੇਲੇਬਲ ਨੇ, ਉਹ ਵੇਖਣੇ ਦਾ ਨੰਬਰ ਜਾ ਕੇ ਮੈਸੇਜ ਕਰ ਦੇਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਸੂਟਾਂ ਦੇ ਨਾਲ। Thank you for watching my video.